ये देखिए इजी लॉ नोट्स, ये कॉपी, ये paper, guide, notes, copy, paper.
ਇਹ ਵੀਡੀਓ ਹੁਣੇ ਜੋ ਤੁਸੀਂ ਦੇਖੀ, ਇਹ ਉੱਤਰ ਪ੍ਰਦੇਸ਼ ਦੀ ਹੈ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਦੱਸਦੇ ਕਿ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਨੌਜਵਾਨ ਰੋਲਾ ਪਾ ਰਿਹਾ ਹੈ ਤੇ ਬੋਲ ਰਿਹਾ ਹੈ ਕਿ ਕਾਲਜ ਦੇ ਵਿੱਚ ਇਹ ਐਗਜ਼ਾਮ ਚੱਲ ਰਿਹਾ ਹੈ ਤੇ ਐਗਜ਼ਾਮ ਦੌਰਾਨ ਕਿਸ ਤਰ੍ਹਾਂ ਸੀਟ ਤੇ ਬੈਠੇ ਵਿਦਿਆਰਥੀਆਂ ਕੋਲ ਗਾਈਡ, ਪੇਪਰ, ਕਾਪੀ ਪਈ ਹੋਈ ਹੈ, ਗਾਈਡ ਪਈ ਹੋਈ ਹੈ, ਜਿਸ ਤੋਂ ਬਾਅਦ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ ਕਿ ਜੇਕਰ ਕਾਲਜ ਦੇ ਵਿੱਚ ਪੇਪਰ ਚੱਲ ਰਿਹਾ ਹੈ ਤਾਂ ਇਸ ਬੱਚਿਆਂ ਦੇ ਕੋਲ ਗਾਈਡ ਆਖਿਰਕਾਰ ਕੀ ਕਰ ਰਹੀ ਹੈ। ਨੌਜਵਾਨ ਦਾ ਕਹਿਣਾ ਹੈ ਕਿ ਉੱਤਰ ਪ੍ਰਦੇਸ਼ ਦੀ ਸਰਕਾਰ ਦੇ ਵੱਲੋਂ ਅਜਿਹਾ ਪੇਪਰ ਕਰਵਾਇਆ ਜਾ ਰਿਹਾ ਹੈ। ਉੱਥੇ ਹੀ ਨੌਜਵਾਨ ਜਦੋਂ ਵੀਡੀਓ ਬਣਾਉਂਦਾ ਤਾਂ ਕਈ ਲੋਕ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਨੇ ਅਤੇ ਬਾਅਦ ਦੇ ਵਿੱਚ ਨੌਜਵਾਨ ਉਹਨਾਂ ਦੇ ਨਾਲ ਵੀ ਜਿਹੜਾ ਕਿ ਬੋਲਦਾ ਹੈ ਕਿ ਤੁਸੀਂ ਪਿੱਛੇ ਹਟ ਜਾਓ, ਮੈਨੂੰ ਰੋਕੋ ਨਾ। ਇੱਕ ਕਲਾਸ ਤੋਂ ਦੂਸਰੀ ਕਲਾਸ ਦੇ ਵਿੱਚ ਜਾਂਦਾ ਹੈ ਤੇ ਬੱਚੇ ਜਿੱਥੇ ਪੇਪਰ ਦੇ ਰਹੇ ਨੇ, ਹਰੇਕ ਟੇਬਲ ਤੇ ਜਾ ਕੇ ਦਿਖਾ ਰਿਹਾ ਹੈ ਕਿ ਕਿਸ ਤਰ੍ਹਾਂ ਬੱਚਿਆਂ ਦੇ ਕੋਲ ਜਿਹੜੇ ਕਿ ਆਨਸਰ ਸ਼ੀਟ ਪਈ ਹੋਈ ਹੈ ਤੇ ਨਾਲ ਦੀ ਨਾਲ ਗਾਈਡ ਬੱਚਿਆਂ ਦੇ ਕੋਲ ਪਈ ਹੋਈ ਹੈ, ਜਿਸ ਤੋਂ ਦੇਖ ਕੇ ਬੱਚੇ ਆਪਣੀ ਆਨਸਰ ਸ਼ੀਟ ਪੂਰੀ ਕਰ ਰਹੇ ਨੇ। ਨੌਜਵਾਨ ਦਾ ਕਹਿਣਾ ਹੈ ਕਿ ਉੱਤਰ ਪੇਪਰ ਤੋਂ ਪਹਿਲਾਂ ਹੀ ਉੱਤਰ ਉਹਨਾਂ ਦੇ ਕੋਲ ਹੈ, ਪ੍ਰਸ਼ਨ ਤੋਂ ਪਹਿਲਾਂ ਹੀ ਉੱਤਰ ਲੈ ਕੇ ਬੱਚੇ ਸੀਟ ਤੇ ਬੈਠੇ ਹੋਏ ਨੇ ਤੇ ਟੀਚਰ ਵੀ ਉੱਥੇ ਮੌਜੂਦ ਨੇ ਤੇ ਕੋਈ ਵੀ ਕਾਰਵਾਈ ਬੱਚਿਆਂ ਤੇ ਨਹੀਂ ਕੀਤੀ ਜਾ ਰਹੀ।